ਵਿਚਾਰਧਾਰਾ ਸੀ। ਜਦੋਂ ਅੰਦੋਲਨ ਦੇ ਵਿੱਚੋਂ ਨਿਕਲੀ ਆ ਪਾਰਟੀ ਤੇ ਇੱਕ ਬਹੁਤ ਹੀ ਵੱਡਾ ਉਦੇਸ਼ ਲੈ ਕੇ ਚੱਲੀ ਸੀ। ਜਦੋਂ ਜਿੰਨਾ ਚਿਰ ਤਾਂ ਉਹ ਸੱਤਾ ਤੋਂ ਬਾਹਰ ਰਹੀ ਆ, ਓਨਾ ਚਿਰ ਤਾਂ ਬਹੁਤ ਵਧੀਆ ਗੱਲਾਂ ਬਾਤਾਂ ਰਹੀਆਂ, ਵਿਚਾਰ ਬਹੁਤ ਅੱਛੇ ਰਹੇ ਆ। ਪਰ ਜਦੋਂ ਦੀ ਹੁਣ ਸੱਤਾਧਾਰੀ ਹੋ ਚੁੱਕੀ ਆ ਪੰਜਾਬ ਦੇ ਵਿੱਚ ਪਾਰਟੀ, ਤਾਂ ਉਹ ਆਪਣੀ ਵਿਚਾਰਧਾਰਾ ਤੋਂ ਬਿਲਕੁਲ ਹੀ ਪਰਾਂ ਹੋ ਚੁੱਕੀ ਹੈ। ਹੋਰ ਪਾਰਟੀਆਂ ਦੇ ਵਿੱਚੋਂ ਇਕੱਠੇ ਕਰ ਰਹੇ। ਇੱਕ ਸਮਾਂ ਸੀਗਾ ਜਦੋਂ ਕਹਿ ਰਹੇ ਸੀ ਅਸੀਂ ਦੂਜੀਆਂ ਪਾਰਟੀਆਂ ਦਾ ਕੂੜਾ ਇਕੱਠਾ ਨਹੀਂ ਕਰਾਂਗੇ, ਤੇ ਅੱਜ ਇਹਨਾਂ ਨੂੰ ਕਿਹੋ ਜਿਹੀਆਂ ਇਹਨਾਂ ਦੀਆਂ ਮਜਬੂਰੀਆਂ ਹੋ ਗਈਆਂ ਕਿ ਇਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਕੌਂਸਲਰ ਵਾਸਤੇ, ਈਵਨ ਕਿ ਪਿੰਡਾਂ ਦੇ ਵਿੱਚ ਸਰਪੰਚ ਲੈਵਲ ਤੇ ਜਾਂ ਪੰਚ ਲੈਵਲ ਤੇ, ਵਾਰਡ ਲੈਵਲ ਤੇ ਇਹਨਾਂ ਨੂੰ ਦੂਜੇ ਹੀ ਪਾਰਟੀਆਂ ਦੇ ਵਿੱਚੋਂ ਬੰਦੇ ਲੈ ਕੇ ਆਉਣੇ ਪੈ ਰਹੇ ਆ। ਰੰਗਲਾ ਪੰਜਾਬ ਟੀਮ ਕਹਿ ਰਹੇ ਕਿ ਪੰਜਾਬ ਰੰਗਲਾ ਟੀਮ ਬਣਾਤੀ ਭਗਵੰਤ ਮਾਨ ਸਾਹਿਬ ਨੇ। ਕਿੰਨੇ ਇਹਨਾਂ ਨੇ ਅਹੁਦੇ ਵੰਡ ਦਿੱਤੇ ਆ, ਕਿੰਨੀਆਂ ਚੇਅਰਮੈਨੀਆਂ ਚੱਲ ਗਈਆਂ, ਕਿੰਨੀ ਮੈਂਬਰਸ਼ਿਪਾਂ ਚੱਲ ਗਈਆਂ, ਕਿੰਨੇ ਅਹੁਦੇਦਾਰੀਆਂ ਚੱਲ ਗਈਆਂ। ਕੋਈ ਵੀ ਪੰਜਾਬ ਦੇ ਵਿੱਚ ਇਹ ਦੱਸ ਦੇਣ, ਮਸੀਹ ਭਾਈਚਾਰੇ ਦਾ ਇੱਕ ਵੀ ਅਹੁਦੇਦਾਰ ਲਾਇਆ ਇਹਨਾਂ ਨੇ? ਜੇ ਇਹਨਾਂ ਨੇ ਲਗਾਇਆ ਤਾਂ ਮੈਨੂੰ ਦੱਸ ਦਿਓ, ਠੀਕ ਆ, ਤਾਂ ਤੁਸੀਂ ਮੈਨੂੰ ਰੋਂਗ ਸਾਬਤ ਕਰ ਸਕਦੇ ਆ। ਸ਼ਹਿਰ ਦੀ ਲੀਡਰਸ਼ਿਪ ਕਿੱਥੋਂ ਚੱਲਦੀ ਆ, ਤੁਹਾਨੂੰ ਵੀ ਪਤਾ ਕਿੱਥੋਂ ਚੱਲ ਰਹੀ ਆ, ਤੇ ਉਹ ਲੀਡਰਸ਼ਿਪ ਬਿਲਕੁਲ ਫੇਲ ਆ। ਪਾਰਟੀ ਦੀ ਸੀਆਈਡੀ ਐਡੇ ਵੱਡੇ ਪੱਧਰ ਤੇ ਫੇਲ ਆ ਕਿ ਇਹਨਾਂ ਨੇ ਜਿਹੜਾ ਇਹਨਾਂ ਦਾ ਸਿਟਿੰਗ ਐਮਪੀ ਆ, ਉਹਨੂੰ ਇਹ ਟਿਕਟ ਵੀ ਅਨਾਉਂਸ ਕਰ ਦਿੰਦੇ ਆ, ਆਪਣੇ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਸ਼ਮੂਲੀਅਤ ਵੀ ਕਰਾ ਦਿੰਦੇ ਆ। ਸਾਡੇ ਜਲੰਧਰ ਦਾ ਸਭ ਤੋਂ ਵੱਡਾ ਗੁਰਦੁਆਰਾ ਮਾਡਲ ਟਾਊਨ ਸਾਹਿਬ 'ਚ ਮੱਥਾ ਟਿਕਾ ਕੇ ਵਾਅਦਾ ਵੀ ਕਰਾ ਦਿੰਦੇ ਆ, ਉਸ ਤੋਂ ਬਾਅਦ ਫਿਰ ਉਹ ਟਪੂਸੀ ਮਾਰ ਜਾਂਦਾ ਜੀ। ਇਹ ਪਾਰਟੀ ਦੀ ਸੀਆਈਡੀ ਫੇਲ ਨਹੀਂ ਹੈਗੀ? ਇਹ ਪਾਰਟੀ ਦੀ ਨਲਾਇਕੀ ਨਹੀਂ ਹੈਗੀ? ਇਸ ਗੱਲ ਤੋਂ ਪੱਲਾ ਝਾੜ ਰਹੇ ਆ ਕਿ ਸਾਨੂੰ ਪਹਿਲਾਂ ਹੀ ਪਤਾ ਸੀਗਾ ਕਿ ਸੁਸ਼ੀਲ ਰਿੰਕੂ ਨੇ ਬੀਜੇਪੀ ਜੁਆਇਨ ਕਰ ਲੈਣੀ ਆ। ਜੇ ਜਨਾਬ ਜੀ ਤੁਹਾਨੂੰ ਪਹਿਲਾਂ ਹੀ ਪਤਾ ਸੀ ਤਾਂ ਤੁਸੀਂ ਉਹਨੂੰ ਟਿਕਟ ਕਿਉਂ ਅਨਾਉਂਸ ਕੀਤੀ? ਫਿਰ ਤੁਸੀਂ ਕਹਿੰਦੇ ਹੋ ਕਿ ਉਹ ਲੋਕਾਂ ਦਾ ਰਿਜੈਕਟ ਕੀਤਾ ਹੋਇਆ ਸਮਾਨ ਆ। ਕਮਾਂਡ ਨਹੀਂ ਮਿਲਦੀਆਂ। ਆਮ ਆਦਮੀ ਪਾਰਟੀ ਦੇ ਤਾਂ ਐਮਐਲਏ ਜਿਹੜੇ ਆ, ਉਹਨਾਂ ਕੋਲ ਕਮਾਂਡ ਨਹੀਂ ਹੈਗੀ। ਉਹਨਾਂ ਦੇ ਉੱਤੇ ਇਹਨਾਂ ਨੇ ਦਿੱਲੀ ਤੋਂ, ਯੂਪੀ ਤੋਂ ਲਿਆ ਕੇ ਬੰਦੇ ਰੱਖੇ ਹੋਏ ਆ ਕਿ ਹਾਂਜੀ ਫਲਾਨਾ ਰਾਮ, ਧਿਮਕੜਾ ਚੰਦ, ਫਲਾਨਾ ਨਾਥ, ਉਹਨਾਂ ਦੀਆਂ ਕਮਾਂਡਾਂ ਚੱਲਦੀਆਂ, ਉਹਨਾਂ ਨੂੰ ਸ਼ਾਮ ਨੂੰ ਰਿਪੋਰਟ ਚੱਲਦੀ ਆ। ਐਮਐਲਏ ਉਹਨਾਂ ਨੂੰ ਆਪਣਾ ਰਿਪੋਰਟ ਕਾਰਡ ਸਬਮਿਟ ਕਰਦਾ ਆ। ਸਾਰੀ ਸਕ੍ਰਿਪਟ ਐਮਐਲਏ ਨੂੰ ਉਹਦੀ ਜਾਂਦੀ, ਉਹਨਾਂ ਦੀ ਜਾਂਦੀ ਆ ਰਾਤ ਨੂੰ, ਸਵੇਰੇ ਉਹ ਉਸ ਲਈ ਆਪਣਾ ਉੱਦਾਂ ਦੇ ਆਪਣੀ ਸਕ੍ਰਿਪਟ ਜਿਹੜੀ ਤਿਆਰ ਦਿੱਤੀ ਉਹਨਾਂ ਨੂੰ ਜਾਂਦੀ ਆ, ਉੱਦਾਂ ਦਾ ਆਪਣਾ ਰੋਲ ਅਦਾ ਕਰਦੇ ਆ ਜੀ।
Jalandharcitylive ਦੇ ਤਮਾਮ ਦਰਸ਼ਕਾਂ ਦਾ ਸਵਾਗਤ, ਮੈਂ ਤੁਹਾਡਾ ਆਪਣਾ ਰਾਜ ਸੋਤਾ। ਅੱਜ ਸਾਡੇ ਨਾਲ ਮੌਜੂਦ ਹੈ ਰਜੀਵ ਮਸੀਹ ਜੀ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਪਹਿਲਾਂ ਆਪਣਾ ਚਿਹਰਾ ਲਿਆਂਦਾ, ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਮੌਜੂਦ ਸੀ। ਹੁਣ ਜਿਹੜਾ ਇਹਨਾਂ ਵੱਲੋਂ ਜਿਹੜੀ ਆਮ ਆਦਮੀ ਪਾਰਟੀ ਨੂੰ ਰਿਜ਼ਾਈਨ ਦੇ ਦਿੱਤਾ ਗਿਆ, ਇਹਨਾਂ ਵੱਲੋਂ ਜਿਹੜੀ ਆਮ ਆਦਮੀ ਪਾਰਟੀ ਛੱਡ ਦਿੱਤੀ ਗਈ ਆ। ਅਸੀਂ ਜਾਣਾਂਗੇ ਆਮ ਆਦਮੀ ਪਾਰਟੀ ਛੱਡਣ ਦਾ ਕਾਰਨ ਕੀ ਆ। ਪਹਿਲਾਂ ਜੀ ਰਜੀਵ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਸਾਡੇ ਜਲੰਧਰ ਸਿਟੀ ਲਾਈਵ ਦੇ ਵਿੱਚ।
ਧੰਨਵਾਦ ਜੀ ਰਾਜਨ ਜੀ ਕਿ ਤੁਸੀਂ ਸਾਡੇ ਲਈ ਟਾਈਮ ਕੱਢਿਆ, ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ।
ਅੱਛਾ ਜੀ, ਜਿਹੜੇ ਰਜੀਵ ਜੀ, ਜੇ ਦੇਖਿਆ ਜਾਵੇ ਤੁਸੀਂ ਕਾਫੀ ਜ਼ਿਆਦਾ ਮਿਹਨਤਾਂ ਕੀਤੀਆਂ ਜਿਹੜਾ ਆਮ ਆਦਮੀ ਪਾਰਟੀ ਦੇ ਜਦੋਂ ਇਲੈਕਸ਼ਨ ਸੀ, ਜਦੋਂ ਸਰਕਾਰ ਆਉਣੀ ਸੀ, ਕਿ ਦੇਖਿਆ ਤੁਸੀਂ ਕਾਫੀ ਜ਼ਿਆਦਾ ਦਿਨ ਰਾਤ ਇੱਕ ਕਰਤੀ ਆਮ ਆਦਮੀ ਪਾਰਟੀ ਦੇ। ਅੱਜ ਕੀ ਕਾਰਨ ਪਿਆ ਜਿਹੜਾ ਆਮ ਆਦਮੀ ਪਾਰਟੀ ਤੁਸੀਂ ਛੱਡ ਕੇ ਜਿਹੜੀ ਅਕਾਲੀ ਦਲ ਜੁਆਇਨ ਕਰ ਲਈ?
ਦੇਖੋ ਜੀ, ਤੁਹਾਡਾ ਸਵਾਲ ਜਿਹੜਾ ਬਿਲਕੁਲ ਦਰੁਸਤ ਆ। ਮੈਂ ਦੱਸਣਾ ਚਾਹੁੰਦਾ ਜੀ, ਆਮ ਆਦਮੀ ਪਾਰਟੀ ਜਿਹੜੀ ਸੀ ਉਹ ਇੱਕ ਪਾਰਟੀ ਨਹੀਂ ਸੀ, ਉਹ ਇੱਕ ਵਿਚਾਰਧਾਰਾ ਸੀ। ਜਦੋਂ ਅੰਦੋਲਨ ਦੇ ਵਿੱਚੋਂ ਨਿਕਲੀ ਆ ਪਾਰਟੀ ਤੇ ਇੱਕ ਬਹੁਤ ਹੀ ਵੱਡਾ ਉਦੇਸ਼ ਲੈ ਕੇ ਚੱਲੀ ਸੀ। ਜਦੋਂ ਜਿੰਨਾ ਚਿਰ ਤਾਂ ਉਹ ਸੱਤਾ ਤੋਂ ਬਾਹਰ ਰਹੀ ਆ, ਓਨਾ ਚਿਰ ਤਾਂ ਬਹੁਤ ਵਧੀਆ ਗੱਲਾਂ ਬਾਤਾਂ ਰਹੀਆਂ, ਵਿਚਾਰ ਬਹੁਤ ਅੱਛੇ ਰਹੇ ਆ। ਪਰ ਜਦੋਂ ਦੀ ਹੁਣ ਸੱਤਾਧਾਰੀ ਹੋ ਚੁੱਕੀ ਆ ਪੰਜਾਬ ਦੇ ਵਿੱਚ ਪਾਰਟੀ, ਤਾਂ ਉਹ ਆਪਣੇ ਵਿਚਾਰਧਾਰਾ ਤੋਂ ਬਿਲਕੁਲ ਹੀ ਪਰਾਂ ਹੋ ਚੁੱਕੀ ਆ। ਹੁਣ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਨਾ ਹੋ ਕੇ ਇੱਕ ਕੰਪਨੀ ਰਹਿ ਗਈ ਆ, ਜਾਂ ਕਹਿ ਲਈਏ ਕਿ ਇੱਕ ਉਹ ਸੰਪਰਦਾ ਰਹਿ ਗਈ ਆ ਜਾਂ ਸਮੁਦਾਇ ਰਹਿ ਗਈ ਜਿਹਦੇ ਵਿੱਚ ਸਿਰਫ ਲੁੱਟ ਖਸੁੱਟ ਅਤੇ ਸਿਰਫ ਡਰਾਵੇ ਧਮਕਾਵੇ ਆ, ਹੋਰ ਕੁਛ ਨਹੀਂ ਜੀ।
ਨਹੀਂ, ਜਿਹੜੇ ਛੱਡਣ ਦਾ ਕਾਰਨ ਤੁਹਾਨੂੰ ਕੋਈ ਡਰਾਵੇ? ਤੁਸੀਂ ਕਹਿੰਦੇ ਡਰਾਵੇ, ਤਾਂ ਤੁਹਾਨੂੰ ਵੀ ਡਰਾਵੇ ਹੈਗੇ ਜਿਹੜਾ ਤੁਸੀਂ ਛੱਡੀ ਆ?
ਡਰਾਵੇ ਮੈਨੂੰ ਕੀ ਆਉਣਾ ਜੀ, ਮੈਨੂੰ ਕੋਈ ਡਰਾਵੇ ਨਹੀਂ ਆਏ। ਮਤਲਬ ਤੁਸੀਂ ਦੇਖ ਹੀ ਰਹੇ ਆ ਜੀ, ਹੋਰ ਪਾਰਟੀਆਂ ਦੇ ਵਿੱਚੋਂ ਇਕੱਠੇ ਕਰ ਰਹੇ। ਇੱਕ ਸਮਾਂ ਸੀਗਾ ਜਦੋਂ ਕਹਿ ਰਹੇ ਸੀ ਅਸੀਂ ਦੂਜੀਆਂ ਪਾਰਟੀਆਂ ਦਾ ਕੂੜਾ ਇਕੱਠਾ ਨਹੀਂ ਕਰਾਂਗੇ, ਅਤੇ ਅੱਜ ਇਹਨਾਂ ਨੂੰ ਕਿਹੋ ਜਿਹੀਆਂ ਇਹਨਾਂ ਦੀਆਂ ਮਜਬੂਰੀਆਂ ਹੋ ਗਈਆਂ ਕਿ ਇਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਕੌਂਸਲਰ ਵਾਸਤੇ, ਈਵਨ ਕਿ ਪਿੰਡਾਂ ਦੇ ਵਿੱਚ ਸਰਪੰਚ ਲੈਵਲ 'ਤੇ ਜਾਂ ਪੰਚ ਲੈਵਲ 'ਤੇ, ਵਾਰਡ ਲੈਵਲ 'ਤੇ ਇਹਨਾਂ ਨੂੰ ਦੂਜੇ ਹੀ ਪਾਰਟੀਆਂ ਦੇ ਵਿੱਚੋਂ ਬੰਦੇ ਲੈ ਕੇ ਆਉਣੇ ਪੈ ਰਹੇ ਆ ਅਤੇ ਗਰਾਊਂਡ ਲੈਵਲ 'ਤੇ ਆਪਣਾ ਕੈਡਰ ਛੱਡ ਕੇ ਦੂਜੇ ਬੰਦਿਆਂ ਨੂੰ ਇਹਨਾਂ ਨੂੰ ਸਟੈਬਲਿਸ਼ ਕਰਨਾ ਪੈ ਰਿਹਾ। ਫੇਲ ਆ ਸਰਕਾਰ, ਇਹਦੀ ਵਿਚਾਰਧਾਰਾ ਫੇਲ ਆ। ਸੋ ਇਸ ਲਈ ਡਰਾਵੇ ਧਮਕਾਵੇ ਇਹ ਆ ਕਿ ਇਹਨਾਂ ਨੇ ਸਿਰਫ ਉਹੋ ਹੀ ਬੰਦੇ ਚੱਕੇ ਆ ਜਿਹੜੇ ਪੁਰਾਣੀਆਂ ਸਰਕਾਰਾਂ ਦੇ ਵਿੱਚ ਕਾਂਗਰਸ ਦੇ ਵਿੱਚ ਸੀ, BJP ਸੀ, ਜਿਹੜੇ ਲੋਕੀ ਕਿਤੇ ਨਾ ਕਿਤੇ ਗਲਤ ਕੰਮਾਂ ਦੀ ਆੜ ਦੇ ਵਿੱਚ ਸੀਗੇ, ਉਹੀ ਲੋਕ ਜਿਹੜੇ ਆ ਉਹ ਇਸ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਆ ਜੀ।
ਜੇ ਦੇਖਿਆ ਰਜੀਵ ਜੀ, ਪਹਿਲਾਂ ਤੁਸੀਂ ਕਾਂਗਰਸ ਦੇ ਵਿੱਚ ਸੀ ਨਾ, ਉਸ ਤੋਂ ਬਾਅਦ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ, ਹੁਣ ਅਕਾਲੀ ਦਲ, ਕੀ ਕਾਰਨ ਹੈਗਾ ਜਿਹੜਾ ਇਹ ਬਦਲ ਤੋਂ ਬਦਲ ਪਾਰਟੀਆਂ ਸ਼ੁਰੂ ਕਰਤੀਆਂ?
ਨਹੀਂ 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 ਰਾਜਨ ਜੀ, ਦੇਖੋ ਜੀ, ਮੈਂ ਪਹਿਲਾਂ ਕਿਸੇ ਵੀ ਪਾਰਟੀ ਨਾਲ ਨਹੀਂ ਸੀ। ਮੈਂ ਜ਼ਿੰਦਗੀ 'ਚ ਪਹਿਲੀ ਵਾਰ ਇੱਕ ਪਾਰਟੀ ਜੁਆਇਨ ਕੀਤੀ ਸੀ, ਉਹ ਸੀਗੀ ਆਮ ਆਦਮੀ ਪਾਰਟੀ, ਜਿਹਦੇ ਮੇਰੇ ਕੋਲ ਮੈਂਬਰਸ਼ਿਪ ਸੀ। ਉਸ ਤੋਂ ਬਾਅਦ ਮੈਂ ਆਮ ਆਦਮੀ ਪਾਰਟੀ ਛੱਡ ਕੇ ਹੁਣ ਅਕਾਲੀ ਦਲ ਜੁਆਇਨ ਕੀਤਾ ਜੀ। ਉਹਦੇ ਪਿੱਛੇ ਵੀ ਇੱਕ ਰੀਜ਼ਨ ਹੈ ਜੀ ਕਿ ਆਮ ਆਦਮੀ ਪਾਰਟੀ, ਮੈਂ ਤੁਹਾਨੂੰ ਦੱਸ ਚੁੱਕਾ ਕਿ ਇਹ ਇੱਕ ਹੁਣ ਉਹ ਪਾਰਟੀ, ਉਹ ਵਿਚਾਰਧਾਰਾ ਵਾਲੀ ਪਾਰਟੀ ਨਹੀਂ ਰਹੀ ਆ। ਸੋ ਜੋ ਮੈਨੂੰ ਅੱਜ ਦੇ ਹਾਲਾਤਾਂ ਦੇ ਅਕੋਰਡਿੰਗ ਜਾਂ ਮੈਨੂੰ ਆਪਣੇ ਮਸੀਹ ਸਮਾਜ ਦੇ ਹਾਲਾਤਾਂ ਦੇ ਅਕੋਰਡਿੰਗ ਮੈਂ ਇੱਕ ਜੋ ਆਪਣਾ ਨਿੱਜੀ ਫੈਸਲਾ ਲਿਆ, ਤਾਂ ਮੈਨੂੰ ਲੱਗਦਾ ਕਿ ਜੇ ਕਿਤੇ ਕੋਈ ਸਾਡੇ ਲੋਕਾਂ ਲਈ, ਸਾਡੇ ਸਮਾਜ ਦੇ ਲੋਕਾਂ ਲਈ ਕੋਈ ਜਸਟੀਫਿਕੇਸ਼ਨ ਹੁੰਦੀ ਆ ਜਾਂ ਕੋਈ ਜਸਟੀਫਾਈ ਕਰਦੀ ਆ ਪਾਰਟੀ, ਤਾਂ ਉਹ ਅਕਾਲੀ ਦਲ ਪਾਰਟੀ ਹੀ ਆ।
ਅੱਛਾ ਜੀ ਰਜੀਵ ਜੀ, ਦੇਖਿਆ ਜਾਵੇ ਮੈਨੂੰ ਲੱਗਦਾ ਜਿਹੜਾ ਛੱਡਣ ਦਾ ਕਾਰਨ ਇਹ ਤਾਂ ਨਹੀਂ ਆ ਕਿ ਜਿਹੜੀ ਤੁਹਾਨੂੰ ਚੇਅਰਮੈਨੀ ਨਹੀਂ ਮਿਲੀ ਉਹ ਤੋਂ ਨਾਰਾਜ਼ਗੀ ਚੱਲਦੇ ਤੁਸੀਂ ਜਿਹੜੀ ਆਮ ਆਦਮੀ ਪਾਰਟੀ ਛੱਡ ਕੇ ਆਪਣੇ ਅਕਾਲੀ ਦਲ 'ਚ ਚਲੇ ਗਏ ਆ?
ਨਹੀਂ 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 ਜੀ, ਮੈਂ ਦੇਖੋ ਸ਼ਾਇਦ ਮੈਂ ਹੋਰ 6 ਮਹੀਨੇ ਵੇਟ ਕਰ ਲੈਂਦਾ, ਸਾਲ ਵੇਟ ਕਰ ਲੈਂਦਾ। ਚੇਅਰਮੈਨੀ ਜੇ ਤੁਸੀਂ ਗੱਲ ਕਰਦੇ ਆ ਕਿ ਚੇਅਰਮੈਨੀ ਨਹੀਂ ਮਿਲੀ, ਉਹ ਤਾਂ ਮੇਰੀ ਪਾਰਟੀ ਨੂੰ ਮੇਰੀ ਮਿਹਨਤ ਦਾ ਪਤਾ, ਗੁਜਰਾਤ ਵਿੱਚ, ਹਿਮਾਚਲ ਵਿੱਚ, ਪੰਜਾਬ ਦੇ ਵਿੱਚ।
ਹਾਂ, ਬਾਕੀ ਤੁਹਾਡੀਆਂ ਦੇਖੀਆਂ ਅਸੀਂ ਪੋਸਟਾਂ ਵੀ ਦੇਖੀਆਂ ਕਿ ਮਤਲਬ ਤੁਸੀਂ ਕਾਫੀ ਮਿਹਨਤਾਂ ਕੀਤੀਆਂ। ਜਦੋਂ ਇਲੈਕਸ਼ਨ ਚੱਲਦੇ ਸੀ, ਜਿੱਥੇ ਵੀ ਇਲੈਕਸ਼ਨ ਤੁਸੀਂ ਪਹੁੰਚਦੇ ਸੀ, ਆਪਣੀ ਜਿਹੜਾ ਆਪਣਾ ਸਹਿਯੋਗ ਪੂਰਾ ਦਿੰਦੇ ਸੀ ਪਾਰਟੀ ਨੂੰ।
ਮੈਂ ਉਹੀ ਤੁਹਾਨੂੰ ਕਹਿ ਰਿਹਾ ਕਿ ਗੁਜਰਾਤ ਦੇ ਵਿੱਚ ਤਾਂ ਸਗੋਂ ਕਿ ਮੈਂ ਵਿਧਾਨ ਸਭਾ ਇੰਚਾਰਜ ਵੀ ਲੱਗਾ ਰਿਹਾ ਜੀ।
ਉੱਥੇ ਕੋਡੀਨਾਰ ਵਿਧਾਨ ਸਭਾ ਸੀਗੀ, ਜਿਹਦੇ ਵਿੱਚ ਮੈਂ ਵਿਧਾਨ ਸਭਾ ਇੰਚਾਰਜ ਲੱਗਾ ਰਿਹਾ, ਜਦ ਕਿ ਉਹ ਸੀਟ ਸੀਗੀ ਗੁਜਰਾਤ ਦੇ ਵਿੱਚ ਜਿੱਥੇ ਮੇਰੇ ਤੋਂ ਪਹਿਲਾਂ ਮੌਜੂਦਾ MLA Jagraon ਤੋਂ ਸਰਬਜੀਤ ਕੌਰ ਮਾਣੂਕੇ ਲੱਗੀ ਸੀਗੀ। 2 ਦਿਨਾਂ ਦੇ ਵਿੱਚ ਉਹ ਆਮ ਆਦਮੀ ਪਾਰਟੀ ਦਾ MLA ਜਿਹੜੀ ਸਰਬਜੀਤ ਕੌਰ ਮਾਣੂਕੇ ਉੱਥੋਂ ਭੱਜ ਆਉਂਦੀ ਆ ਅਤੇ ਪਾਰਟੀ ਉੱਥੇ ਮੈਨੂੰ ਵਿਧਾਨ ਸਭਾ ਇੰਚਾਰਜ ਲਾਉਂਦੀ ਆ। ਤਾਂ ਮੇਰੀ ਪਾਰਟੀ ਦੇ ਵਿੱਚ ਮੇਰੀ ਕੋਈ ਮਿਹਨਤ ਘੱਟ ਨਹੀਂ ਸੀ ਜਾਂ ਮੇਰਾ ਸਮਾਂ ਘੱਟ ਨਹੀਂ ਸੀ, ਮੈਨੂੰ ਕੋਈ ਲਾਲਚ ਨਹੀਂ ਸੀ ਅਤੇ ਨਾ ਮੈਂ ਉਸ ਵੇਲੇ ਗੁਜਰਾਤ ਇਸ ਟਰਮ ਐਂਡ ਕੰਡੀਸ਼ਨ 'ਤੇ ਜਾਂ ਵਾਅਦੇ 'ਤੇ ਗਿਆ ਸੀ ਕਿ ਮੈਨੂੰ ਚੇਅਰਮੈਨੀ ਦੋਗੇ ਤਾਂ ਮੈਂ ਉੱਥੇ ਕੰਮ ਕਰਾਂਗਾ।
ਨਹੀਂ, ਫਿਰ ਇੰਨੀ ਮਿਹਨਤ ਕੀਤੀ ਹੈ, ਮਿਹਨਤ ਨਹੀਂ ਤੁਹਾਡੀ ਦੇਖੀ ਉਹਨਾਂ ਨੇ ਕਿ ਤੁਸੀਂ ਮਿਹਨਤ ਕਰਦੇ, ਦਿਨ ਰਾਤ ਇੱਕ ਕਰਤਾ ਪਾਰਟੀ ਦੇ, ਤੁਹਾਨੂੰ ਕੋਈ ਨਾ ਕੋਈ, ਜੇ ਤੁਸੀਂ ਕਹਿੰਦੇ ਮੈਂ ਆਪਣੇ ਸਮਾਜ ਲਈ ਖੜ੍ਹਾ, ਆਪਣੇ ਸਮਾਜ ਦੀਆਂ ਗੱਲਾਂ ਕਰਦੇ, ਤੁਹਾਨੂੰ ਉਹਨਾਂ ਨੂੰ ਲੱਗਦਾ ਨਹੀਂ ਤੁਹਾਡੇ ਸਮਾਜ ਲਈ ਤੁਹਾਨੂੰ ਜਿਹੜਾ ਅਹੁਦਾ ਦੇਣਾ ਚਾਹੀਦਾ, ਉਹ ਆਪਣੇ ਸਮਾਜ ਲਈ ਜਿਹੜਾ ਕੰਮ ਕਰ ਸਕਦੇ, ਆਪਣੇ ਸਮਾਜ ਦੀ ਜਿਹੜੀ ਗੱਲ ਅੱਗੇ ਲੈ ਕੇ ਜਾ ਸਕਦੇ ਸੀ?
ਸਰ, ਆਹੀ ਤਾਂ ਤਰਾਸਦੀ ਮੈਂ ਤੁਹਾਨੂੰ ਕਹਿ ਰਿਹਾ ਜੀ। ਰੰਗਲਾ ਪੰਜਾਬ ਟੀਮ ਕਹਿ ਰਿਹਾ ਕਿ ਪੰਜਾਬ ਰੰਗਲਾ ਟੀਮ ਬਣਾਤੀ ਭਗਵੰਤ ਮਾਨ ਸਾਹਿਬ ਨੇ। ਕਿੰਨੇ ਇਹਨਾਂ ਨੇ ਅਹੁਦੇ ਵੰਡ ਦਿੱਤੇ ਆ, ਕਿੰਨੀਆਂ ਚੇਅਰਮੈਨੀਆਂ ਚੱਲ ਗਈਆਂ, ਕਿੰਨੀ ਮੈਂਬਰਸ਼ਿਪਾਂ ਚੱਲ ਗਈਆਂ, ਕਿੰਨੇ ਅਹੁਦੇਦਾਰੀਆਂ ਚੱਲ ਗਈਆਂ। ਕੋਈ ਵੀ ਪੰਜਾਬ ਦੇ ਵਿੱਚ ਇਹ ਦੱਸ ਦੇਣ, ਮਸੀਹ ਭਾਈਚਾਰੇ ਦਾ ਇੱਕ ਵੀ ਅਹੁਦੇਦਾਰ ਲਾਇਆ ਇਹਨਾਂ ਨੇ? ਜੇ ਇਹਨਾਂ ਨੇ ਲਗਾਇਆ ਤਾਂ ਮੈਨੂੰ ਦੱਸ ਦਿਓ, ਠੀਕ ਆ, ਤਾਂ ਤੁਸੀਂ ਮੈਨੂੰ ਰੋਂਗ ਸਾਬਤ ਕਰ ਸਕਦੇ ਆ। ਇਹਨਾਂ ਨੇ ਸਾਰਿਆਂ ਨੂੰ ਦਿੱਤੇ, ਮੁਸਲਮਾਨ ਭਾਈਚਾਰਾ, ਕ੍ਰਿਸਚਨਾਂ ਦਾ ਇੱਕੋ ਇੱਕ ਤਾਂ ਅਹੁਦਾ ਸੀਗਾ, ਇੱਕੋ ਇੱਕ ਤਾਂ ਕ੍ਰਿਸਚਨਾਂ ਕੋਲ ਕੋਈ MLA ਨਹੀਂ ਆਪਣਾ, ਕੋਈ ਕ੍ਰਿਸਚਨਾਂ ਕੋਲ ਕੋਈ ਆਪਣਾ ਕੌਂਸਲਰ, ਮੇਅਰ ਨਹੀਂ ਹੈਗਾ, ਕੋਈ MP ਨਹੀਂ ਹੈਗਾ। ਇੱਕ ਹੀ ਆਪਣੀ ਸਰਕਾਰ ਦੇ ਵਿੱਚ ਉਹਨਾਂ ਨੂੰ ਆਵਾਜ਼ ਰੱਖਣ ਲਈ ਇੱਕ ਹੀ ਉਹਨਾਂ ਕੋਲ ਅਹੁਦਾ ਸੀਗਾ, ਮਿਨੋਰਟੀ ਕਮਿਸ਼ਨ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਪੰਜਾਬ ਰਾਜ ਘੱਟ ਗਿਣਤੀ ਕਮਿਸ਼ਨ। ਉਹਦੀ ਚੇਅਰਮੈਨੀ ਜਿਹੜੀ ਸੀਗੀ ਉਹ ਪਹਿਲੀ ਗੱਲ ਤਾਂ ਕਮਿਸ਼ਨ ਵੀ ਅਕਾਲੀ ਦਲ ਨੇ ਬਣਾਇਆ ਹੋਇਆ ਸੀ।
ਬਿਲਕੁਲ, ਅਕਾਲੀ ਦਲ
ਅਤੇ ਅਕਾਲੀ ਦਲ ਉਹ ਪ੍ਰਕਾਸ਼, ਸਾਡੇ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਜੀ ਹੋਣਾਂ ਨੇ ਹੀ ਉਹ ਕਮਿਸ਼ਨ ਬਣਾਇਆ ਸੀ। ਉਹ ਕਮਿਸ਼ਨ ਜਿਹੜਾ ਸੀਗਾ, ਉਹਦੀ ਚੇਅਰਮੈਨੀ ਪੰਜਾਬ ਦੇ ਵਿੱਚ ਕ੍ਰਿਸਚਨਾਂ ਕੋਲ ਹੀ ਸੀ। ਇਹਨਾਂ ਨੇ ਉਹ ਪ੍ਰਥਾ ਵੀ ਚੇਂਜ ਕਰ ਦਿੱਤੀ, ਉਹ ਮੁਸਲਮਾਨ ਭਾਈਚਾਰੇ 'ਤੇ ਲਾਤਾ ਅਤੇ ਜਿਹੜਾ ਲਾਇਆ ਆ ਉਹ ਮਾਈਗ੍ਰੇਟ ਆ ਜੀ। ਉਹਨੂੰ ਮੈਂ ਤੁਹਾਨੂੰ ਕਹਿ ਦਿੰਦਾ ਕਿ ਤੁਸੀਂ ਉਹਨਾਂ ਤਰਕ ਕਰਾ ਲਓ ਜੀ। ਉਹਨੂੰ ਤਾਂ ਮੁੱਢਲੀ ਜਿਹੜਾ ਇਸ ਕਮਿਸ਼ਨ ਦਾ ਢਾਂਚਾ, ਉਹਨੂੰ ਉਹਦੇ ਢਾਂਚੇ ਬਾਰੇ ਹੀ ਨਹੀਂ ਪਤਾ ਹੈਗਾ ਜੀ, ਜਿਹੜਾ ਇਹਨਾਂ ਨੇ ਉਹ ਚੇਅਰਮੈਨ ਲਾਇਆ ਜੀ। ਉੱਤੋਂ ਮਾਈਗ੍ਰੇਟ ਹੈ ਜੀ, ਪੰਜਾਬ ਦਾ ਵਸਨੀਕ ਨਹੀਂ ਹੈਗਾ ਜੀ। ਇਹ ਕਿੱਥੇ ਤੁਸੀਂ ਦੱਸੋ ਜੀ, ਪੰਜਾਬ ਦਾ ਕਿਹੜਾ ਮੁੱਲ ਮੋੜ ਰਹੇ ਆ ਜੀ? ਕੋਈ ਮੁੱਲ ਨਹੀਂ ਮੋੜ ਰਹੇ, ਸਗੋਂ ਕਿ ਇਹ ਪੰਜਾਬ ਦੀ ਲੁੱਟ ਖਸੁੱਟ ਹੋ ਰਹੀ ਆ। ਹਾਲੇ ਤਾਂ ਹੋਰ ਬਹੁਤ ਕਈ ਪੱਤੇ ਖੁੱਲ੍ਹਣਗੇ। ਇਹ ਤਾਂ ਇਹਨਾਂ ਦੀਆਂ ਸ਼ਾਇਦ ਕਿਤੇ ਤੁਹਾਨੂੰ ਇਹ ਲੱਗੂਗਾ ਕਿ ਮੈਂ ਘੱਟ ਗਿਣਤੀ ਕਮਿਸ਼ਨ ਦੀ ਗੱਲ ਕਰ ਰਿਹਾ ਕਿਉਂਕਿ ਸ਼ਾਇਦ ਮੈਂ ਕ੍ਰਿਸਚਨ ਸਮਾਜ ਨੂੰ ਬਿਲੋਂਗ ਕਰਦਾ ਹਾਂ। ਪਹਿਲਾਂ ਤਾਂ ਮੈਂ ਆਪਣਾ ਹੀ ਪੱਖ ਰੱਖੂੰਗਾ ਨਾ ਜੀ, ਫਿਰ ਮੈਂ ਉਸ ਤੋਂ ਬਾਅਦ ਦੇਖੂੰਗਾ ਕਿ ਮੇਰੇ ਕਿਸੇ ਭੈਣ ਭਰਾ ਨਾਲ ਕੀ ਧੱਕਾ ਹੋਇਆ, ਫਿਰ ਮੈਂ ਉਹਦੀ ਗੱਲ ਵੀ ਰੱਖ ਦੂੰਗਾ ਜੀ। ਬਹੁਤ ਕੁਛ ਹੋਇਆ ਪਾਰਟੀ ਦੇ ਵਿੱਚ, ਇੱਕ ਬੰਦਿਆਂ ਦਾ ਘਾਣ ਨਹੀਂ ਹੋਇਆ, ਕਿਸੇ ਇੱਕ ਵਿਅਕਤੀ ਵਿਸ਼ੇਸ਼ ਦਾ, ਇੱਕ ਸਮੁਦਾਇ ਵਿਸ਼ੇਸ਼ ਦਾ ਘਾਣ ਨਹੀਂ ਹੋਇਆ, ਬਹੁਤ ਹੀ ਲੋਕਾਂ ਦਾ ਘਾਣ ਹੋਇਆ। ਅਤੇ ਬਾਕੀ ਜਿਹੜੀ ਇਹ ਪਾਰਟੀ ਆ, ਜਿਹੜੀ ਇਹ ਆਪਣੇ ਸਿਧਾਂਤਾਂ ਤੋਂ ਬਿਲਕੁਲ ਭਟਕ ਚੁੱਕੀ ਆ।
ਜਲੰਧਰ ਦੀ
ਜਦੋਂ ਕਹਿ ਕੇ ਆਏ ਸੀ ਆਮ ਆਦਮੀ ਪਾਰਟੀ ਆਮ ਲੋਕਾਂ ਲਈ ਆ, ਹੁਣ ਤੁਹਾਡੇ ਕਹਿਣ ਦਾ ਮਤਲਬ ਇਹ ਆਮ ਪਾਰਟੀ ਆਮ ਲੋਕਾਂ ਲਈ ਨਹੀਂ ਰਹਿ ਚੁੱਕੀ?
ਮੈਂ ਤੁਹਾਨੂੰ ਜਾਰੀ ਗੱਲ ਨਹੀਂ ਕਰਦੀ, ਮੈਂ ਤੁਹਾਨੂੰ ਸਿਰਫ ਆਪਣੀ ਜਲੰਧਰ ਸ਼ਹਿਰ ਦੀ ਗੱਲ ਕਰਦਾ। ਜਲੰਧਰ ਸ਼ਹਿਰ ਦੀ ਲੀਡਰਸ਼ਿਪ ਕਿੱਥੋਂ ਚੱਲਦੀ ਆ, ਤੁਹਾਨੂੰ ਵੀ ਪਤਾ ਕਿੱਥੋਂ ਚੱਲ ਰਹੀ ਆ, ਅਤੇ ਉਹ ਲੀਡਰਸ਼ਿਪ ਬਿਲਕੁਲ ਫੇਲ ਆ। ਪਾਰਟੀ ਦੀ CID ਐਡੇ ਵੱਡੇ ਪੱਧਰ 'ਤੇ ਫੇਲ ਆ ਕਿ ਇਹਨਾਂ ਨੇ ਜਿਹੜਾ ਇਹਨਾਂ ਦਾ ਸਿਟਿੰਗ MP ਆ, ਉਹਨੂੰ ਇਹ ਟਿਕਟ ਵੀ ਅਨਾਉਂਸ ਕਰ ਦਿੰਦੇ ਆ, ਆਪਣੇ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਸ਼ਮੂਲੀਅਤ ਵੀ ਕਰਾ ਦਿੰਦੇ ਆ। ਸਾਡੇ ਜਲੰਧਰ ਦਾ ਸਭ ਤੋਂ ਵੱਡਾ ਗੁਰਦੁਆਰਾ ਮਾਡਲ ਟਾਊਨ ਸਾਹਿਬ 'ਚ ਮੱਥਾ ਟਿਕਾ ਕੇ ਵਾਅਦਾ ਵੀ ਕਰਾ ਦਿੰਦੇ ਆ, ਉਸ ਤੋਂ ਬਾਅਦ ਫਿਰ ਉਹ ਟਪੂਸੀ ਮਾਰ ਜਾਂਦਾ ਜੀ। ਇਹ ਪਾਰਟੀ ਦੀ CID fail ਨਹੀਂ ਹੈਗੀ? ਇਹ ਪਾਰਟੀ ਦੀ ਨਲਾਇਕੀ ਨਹੀਂ ਹੈਗੀ? ਸੋ ਇਸ ਲਈ ਮੈਂ ਤੁਹਾਨੂੰ ਕਹਿ ਰਿਹਾ, ਵਿਚਾਰਧਾਰਾ ਤੋਂ ਭਟਕ ਚੁੱਕੀ ਆ ਅਤੇ ਪਾਰਟੀ ਦੀਆਂ ਬਹੁਤ ਨਲਾਇਕੀਆਂ ਮੈਂ ਤੁਹਾਨੂੰ ਨਹੀਂ ਦੱਸ ਸਕਦਾ ਹਾਲੇ, ਬਹੁਤ ਸਾਰੀਆਂ। ਤੁਸੀਂ ਆਪ ਕਾਊਂਟਰ ਕਰੋ ਜਾਂ ਆਪ ਤੁਸੀਂ ਦੇਖੋ, ਮੈਂ ਤਾਂ ਤੁਹਾਨੂੰ ਦੱਸ ਹੀ ਦਊਂਗਾ। ਅਤੇ ਉੱਤੋਂ ਇਹਨਾਂ ਦੇ ਜਿਹੜੇ ਲੀਡਰ ਆ, ਉਹ ਆਪਣੇ ਆਪ ਨੂੰ ਇਸ ਗੱਲ ਤੋਂ ਪੱਲਾ ਝਾੜ ਰਹੇ ਆ ਕਿ ਸਾਨੂੰ ਪਹਿਲਾਂ ਹੀ ਪਤਾ ਸੀਗਾ ਕਿ ਸੁਸ਼ੀਲ ਰਿੰਕੂ ਨੇ BJP join ਕਰ ਲੈਣੀ ਆ। ਜੇ ਜਨਾਬ ਜੀ ਤੁਹਾਨੂੰ ਪਹਿਲਾਂ ਹੀ ਪਤਾ ਸੀ ਤਾਂ ਤੁਸੀਂ ਉਹਨੂੰ ਟਿਕਟ ਕਿਉਂ ਅਨਾਉਂਸ ਕੀਤੀ? ਫਿਰ ਤੁਸੀਂ ਕਹਿੰਦੇ ਹੋ ਕਿ ਉਹ ਲੋਕਾਂ ਦਾ ਰਿਜੈਕਟ ਕੀਤਾ ਹੋਇਆ ਸਮਾਨ ਆ। ਜੇ ਰਿਜੈਕਟ ਕੀਤਾ ਹੋਇਆ ਸਮਾਨ ਸੀ, ਤੁਸੀਂ ਉਹਨੂੰ ਟਿਕਟ ਕਿਉਂ ਦਿੱਤੀ? ਸੋ ਇਹਨਾਂ ਦੇ ਜਿਹੜੇ ਮੂੰਹ ਚੋਂ ਨਿਕਲੇ ਹੋਏ ਬੋਲ ਆ, ਉਹ ਵਾਪਸ ਮੂੰਹ 'ਚ ਨਹੀਂ ਪੈ ਰਹੇ। ਸੋ ਇਸ ਲਈ ਇਹ ਆਪਣੀ ਆਪਣੀ ਝੋਲੇ ਚੱਕ ਕੇ ਭੱਜੇ ਆ, ਕੋਈ ਕਿੱਧਰ ਨੂੰ ਭੱਜਿਆ ਹੋਇਆ, ਕੋਈ ਕਿੱਧਰ ਨੂੰ ਭੱਜਿਆ, ਬਿਆਨਬਾਜ਼ੀਆਂ ਤੋਂ ਬਚ ਰਿਹਾ। ਹੁਣ ਜਿਹੜਾ ਪੈਰਾਸ਼ੂਟ ਰਾਹੀਂ ਲੈ ਕੇ ਪਵਨ ਕੁਮਾਰ ਟੀਨੂ ਲੈ ਕੇ ਆਏ ਆ, ਉਹ ਸ਼ਾਇਦ ਤੁਹਾਨੂੰ ਥੋੜ੍ਹੇ ਦੇਰ ਤੱਕ ਖੁਲਾਸਾ ਹੋ ਜਾਊਗਾ ਕਿ ਉਹ ਵੀ ਕਿਸ ਟਰਮ ਔਰ ਕੰਡੀਸ਼ਨ 'ਤੇ ਜਾਂ ਕਿਹੜੀਆਂ ਸ਼ਰਤਾਂ 'ਤੇ ਉਹਨੂੰ ਪਾਰਟੀ ਵਿੱਚ ਲੈ ਕੇ ਆਏ ਆ। ਸੋ ਹਾਲੇ ਆਪਾਂ ਥੋੜ੍ਹਾ ਜਿਹਾ ਹੋਰ ਦੇਖ ਲਈਏ, ਆਪਾਂ ਹਾਲੇ ਸਟੇਜ ਸਜ ਲੈਣ ਦਿਓ, ਸਾਰੀ ਮੇਜ਼ ਮੂਜ ਲੱਗ ਲੈਣ ਦਿਓ, ਫਿਰ ਤੁਹਾਨੂੰ ਇਹ ਸਾਰੀਆਂ ਚੀਜ਼ਾਂ, ਤੁਸੀਂ ਪੱਤਰਕਾਰ ਆ, ਤੁਹਾਨੂੰ ਤੁਹਾਡੀ CID ਜਾਂ ਤੁਹਾਡੀ ਜਿਹੜੀ ਆ ਇਨਫੋਰਮੇਸ਼ਨ, ਜਿਹੜਾ ਤੁਹਾਡਾ ਸੋਰਸ ਆ, ਸਾਡੇ ਨਾਲੋਂ ਜ਼ਿਆਦਾ ਆ। ਸੋ ਤੁਹਾਨੂੰ ਆਪਣੇ ਆਪ ਕਲੀਅਰ ਹੋ ਜਾਣਾ ਕਿ ਪਵਨ ਕੁਮਾਰ ਟੀਨੂ ਵੀ ਕਿਹੜੀ ਸ਼ਰਤਾਂ ਦੇ ਵਿੱਚ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ।
ਕਿਤੇ ਰਜੀਵ ਤਾਂ ਨਹੀਂ ਸ਼ਰਤਾਂ ਲਾਇਆ, ਸ਼ਰਤਾਂ ਰੱਖ ਕੇ ਕਿਤੇ ਅਕਾਲੀ ਦਲ 'ਚ ਗਿਆ?
ਮੇਰੀ ਕੋਈ ਸ਼ਰਤ ਨਹੀਂ ਹੈ ਜੀ। ਜੇ ਮੇਰੀ ਸ਼ਰਤ ਹੁੰਦੀ ਤਾਂ ਸ਼ਾਇਦ ਮੈਂ ਜਿੱਦਣ ਜੁਆਇਨਿੰਗ ਕਰਦਾ ਤਾਂ ਮੈਂ ਉੱਦਣ ਦੱਸਦਾ ਕਿ ਹਾਂਜੀ, ਕਿ ਮੈਂ ਸਾਰੇ ਆਹ ਅਹੁਦਿਆਂ ਤੋਂ ਆ ਕੇ ਆਮ ਆਦਮੀ ਪਾਰਟੀ ਤੋਂ ਆਹ ਅਹੁਦਿਆਂ 'ਤੇ ਸੀਗਾ, ਬਿਰਾਜਮਾਨ ਸੀਗਾ, ਉਹਨਾਂ ਤੋਂ ਮੈਂ ਵਾਪਸ ਅਕਾਲੀ ਦਲ ਦੇ ਵਿੱਚ ਆ ਰਿਹਾ ਹਾਂ। ਸੋ ਮੈਨੂੰ ਮੇਰੇ ਨਾਲ ਬਣਦਾ ਮਾਨ ਸਤਿਕਾਰ ਦਿਓ ਤਾਂ ਮੇਰੇ ਨਾਲ ਤੁਸੀਂ ਆਪਣੇ ਕੀ ਆ ਟਰਮ ਐਂਡ ਕੰਡੀਸ਼ਨ ਫਾਈਨਲ ਕਰੋ। ਬਿਨਾਂ ਸ਼ਰਤ 'ਤੇ ਮੈਂ ਸਿਰਫ ਇੱਕ ਬੰਦਾ, ਪ੍ਰਧਾਨ ਜੀ ਦਾ ਵਿਚਾਰਧਾਰਾ ਦਾ ਮੈਂ ਦੋ ਗੱਲਾਂ 'ਤੇ ਹੀ ਉਹਨਾਂ ਨੂੰ ਵਾਅਦਾ ਕਰ ਦਿੱਤਾ ਸੀ। ਪਰ ਸਾਡੇ ਹਲਕੇ ਦਾ ਇੰਚਾਰਜ ਹਰਜਾਪ ਸਿੰਘ ਸੰਘਾ, ਤੁਸੀਂ ਕਦੇ ਉਹਨਾਂ ਨਾਲ ਮਿਲਿਆ, ਵਕਤ ਮਿਲਿਆ ਤਾਂ ਮਿਲ ਕੇ ਦੇਖਿਓ। ਸਿਰਫ ਮੇਰੀਆਂ ਦੋ ਹੀ ਗੱਲਾਂ ਹੋਈਆਂ ਅਤੇ ਮੇਰਾ ਦੋ ਗੱਲਾਂ 'ਤੇ ਹੀ ਵਾਅਦਾ ਹੋ ਗਿਆ ਉਹਨਾਂ ਨਾਲ।
ਅੱਛਾ ਰਜੀਵ ਜੀ, ਦੇਖਿਆ ਜਾਵੇ ਹੋਰ ਵੀ ਪਾਰਟੀਆਂ ਹੈਗੀਆਂ ਕਿ ਅਕਾਲੀ ਦਲ ਹੀ ਕਿਉਂ ਜੁਆਇਨ ਕੀਤੀ ਗਈ?
ਅਕਾਲੀ ਦਲ ਦੀ ਜਿਹੜੀ ਵਿਚਾਰਧਾਰਾ, ਇੱਕ ਤਾਂ ਸਭ ਤੋਂ ਵੱਡੀ ਗੱਲ ਆ ਕਿ ਇਹ ਖੇਤਰੀ ਪਾਰਟੀ ਆ, ਇਹਦੀ ਪਾਰਟੀ ਦੀ ਆਪਣੀ ਇੱਕ ਬਾਉਂਡਰੀ ਆ, ਇਹ ਦਰਿਆਓਂ ਪਾਰ ਜਾਂ ਕਹਿ ਲਈਏ ਬਾਰਡਰ ਪਾਰ ਤੋਂ ਚੱਲਣ ਵਾਲੀ ਪਾਰਟੀ ਨਹੀਂ ਆ। ਅਤੇ ਮੈਂ ਪਿਛਲੇ ਦਿਨ ਜਿੱਦਣ ਸਾਡੇ ਮਹਿੰਦਰ ਸਿੰਘ ਕੇਪੀ ਜਿਨ੍ਹਾਂ ਨੇ ਪਾਰਟੀ ਜੁਆਇਨ ਕੀਤੀ ਆ, ਤਾਂ ਉੱਦਣ ਨਾ ਗੱਲ ਹੋ ਰਹੀ ਸੀ ਪ੍ਰਧਾਨ ਜੀ ਨਾਲ ਕਿ ਹਾਂਜੀ ਆਪਾਂ ਬਾਕੀ ਵੀ ਆਪਾਂ ਟਿਕਟਾਂ ਫਾਈਨਲ ਕਰ ਲਈਏ। ਤਾਂ ਮੈਂ ਉੱਦਣ ਦੇਖਿਆ ਕਿ ਉਹ ਕਹਿੰਦੇ ਠੀਕ ਆ ਜੀ, ਆਪਾਂ 6 ਕੈਂਡੀਡੇਟ ਅੱਜ ਅਨਾਉਂਸ ਕਰ ਦਿੰਦੇ ਹਾਂ। ਤਾਂ ਉੱਦਣ ਹੀ ਉਹਨਾਂ ਨੇ 6 ਕੈਂਡੀਡੇਟ ਅਨਾਉਂਸ ਕਰ ਦਿੱਤੇ ਐਮਪੀ ਦੇ। ਸੋ ਕੀ ਆ ਕਿ ਖੇਤਰੀ ਪਾਰਟੀ ਖੁਦ self made decision made party ਆ, ਇਹਨਾਂ ਨੂੰ ਕੋਈ ਕਮਾਂਡ ਨਹੀਂ ਮਿਲਦੀਆਂ। ਆਮ ਆਦਮੀ ਪਾਰਟੀ ਦੇ ਤਾਂ ਐਮਐਲਏ ਜਿਹੜੇ ਆ, ਉਹਨਾਂ ਕੋਲ ਕਮਾਂਡ ਨਹੀਂ ਹੈਗੀ। ਉਹਨਾਂ ਦੇ ਉੱਤੇ ਇਹਨਾਂ ਨੇ ਦਿੱਲੀ ਤੋਂ, ਯੂਪੀ ਤੋਂ ਲਿਆ ਕੇ ਬੰਦੇ ਰੱਖੇ ਹੋਏ ਆ ਕਿ ਹਾਂਜੀ ਫਲਾਨਾ ਰਾਮ, ਧਿਮਕੜਾ ਚੰਦ, ਪੁਰਾਣਾ ਫਲਾਨਾ ਨਾਥ, ਉਹਨਾਂ ਦੀਆਂ ਕਮਾਂਡਾਂ ਚੱਲਦੀਆਂ, ਉਹਨਾਂ ਨੂੰ ਸ਼ਾਮ ਨੂੰ ਰਿਪੋਰਟ ਚੱਲਦੀ ਆ। ਐਮਐਲਏ ਉਹਨਾਂ ਨੂੰ ਆਪਣਾ ਰਿਪੋਰਟ ਕਾਰਡ ਸਬਮਿਟ ਕਰਦਾ ਆ। ਸਾਰੀ ਸਕ੍ਰਿਪਟ ਐਮਐਲਏ ਨੂੰ ਉਹਦੀ ਜਾਂਦੀ, ਉਹਨਾਂ ਦੀ ਜਾਂਦੀ ਆ ਰਾਤ ਨੂੰ, ਸਵੇਰੇ ਉਹ ਉਸ ਲਈ ਆਪਣਾ ਉੱਦਾਂ ਦੇ ਆਪਣੀ ਸਕ੍ਰਿਪਟ ਜਿਹੜੀ ਤਿਆਰ ਦਿੱਤੀ ਉਹਨਾਂ ਨੂੰ ਜਾਂਦੀ ਆ, ਉੱਦਾਂ ਦਾ ਆਪਣਾ ਰੋਲ ਅਦਾ ਕਰਦੇ ਆ ਜੀ।
ਰਜੀਵ ਜੀ, ਇਹ ਗੱਲਾਂ ਜਿਹੜੀਆਂ ਤੁਸੀਂ ਹੁਣ ਕਰਦੇ, ਤੁਸੀਂ ਪਾਰਟੀ ਦੇ ਵਿੱਚ ਮੌਜੂਦ ਹੈ, ਤੁਹਾਨੂੰ ਜਦ ਗੱਲਾਂ ਪਤਾ, ਤੁਸੀਂ ਉਦੋਂ ਕਿਉਂ ਨਹੀਂ ਮੀਡੀਆ ਸਾਹਮਣੇ ਆਏ?
ਮੈਂ ਤੁਹਾਨੂੰ
ਹੁਣ ਜਦੋਂ ਇਲੈਕਸ਼ਨ ਆ ਗਏ, ਤੁਸੀਂ ਮੀਡੀਆ ਸਾਹਮਣੇ ਆ ਕੇ ਗੱਲਾਂ ਕਰਨ ਲੱਗ ਪਏ, ਪਾਰਟੀ ਨੂੰ ਭੰਡਣ ਲੱਗ ਗਏ ਕਿ ਤੁਸੀਂ ਭੰਡਦੇ ਪਏ, ਹੁਣ ਤੁਸੀਂ ਅਕਾਲੀ ਦਲ ਜੁਆਇਨ ਕਰਦੇ ਹੋ, ਅਕਾਲੀ ਦਲ ਦਾ ਪਲੜਾ ਭਾਰੀ ਕਰਨ ਲੱਗ ਪਏ। ਕੱਲ੍ਹ ਨੂੰ ਤੁਹਾਨੂੰ ਅਕਾਲੀ ਦਲ ਨੇ ਕਹਿ ਤਾ ਕਿ ਅਸੀਂ ਨਹੀਂ ਕਰਦੇ, ਤੁਸੀਂ ਹੋਰ ਪਾਰਟੀ, ਕੱਲ੍ਹ ਨੂੰ ਅਕਾਲੀ ਦਲ ਦਾ ਪੱਲਾ ਝਾੜਨ ਲੱਗ ਪਓਗੇ।
ਵੀਰ ਜੀ, ਤੁਹਾਡਾ ਸਵਾਲ ਬਿਲਕੁਲ ਜਾਇਜ਼ ਆ ਜੀ, ਅਤੇ ਗੱਲ ਜਿਹੜੀ ਤਿੱਖੇ ਵਿਚਾਰਾਂ 'ਤੇ ਹੀ ਹੋਣੀ ਚਾਹੀਦੀ ਆ। ਮੈਂ ਅੱਜ ਹੀ ਕਿਉਂ ਰਜੀਵ ਇਹ ਸਾਰੀਆਂ ਗੱਲਾਂ ਕਰ ਰਿਹਾ? ਮੈਂ ਵੀਰ ਤੁਹਾਨੂੰ ਛੋਟੀ ਜਿਹੀ ਗੱਲ ਕਰਨਾ, ਜਦੋਂ ਤੁਸੀਂ ਘਰ ਦੇ ਵਿੱਚ ਖੁਸ਼ੀ ਦਾ ਪ੍ਰੋਗਰਾਮ ਰੱਖਿਆ ਆ, ਉਹ ਖੁਸ਼ੀ ਦੇ ਪ੍ਰੋਗਰਾਮ ਦੇ ਵਿੱਚ ਹੀ ਤੁਸੀਂ ਨੱਚਣ ਗਾਉਣ ਕਰੋਗੇ ਕਿ ਜਾਂ ਤੁਸੀਂ ਜਿੱਦਣ ਪ੍ਰੋਗਰਾਮ ਮਿੱਥ ਲਿਆ ਅਤੇ ਉੱਦਣ ਹੀ ਨੱਚਣ ਗਾਉਣ ਸ਼ੁਰੂ ਕਰ ਲਓਗੇ? ਉਹਦਾ ਜਿਹੜੇ ਤੁਸੀਂ 3-4 ਦਿਨ ਮਿੱਥੇ ਹੋਣਗੇ ਖੁਸ਼ੀ ਦੇ ਘਰ ਦੇ ਵਿੱਚ ਵਿਆਹ ਸ਼ਾਦੀ ਦੇ, ਤਾਂ ਉਹਨਾਂ 3-4 ਦਿਨਾਂ ਦੇ ਵਿੱਚ ਹੀ ਤੁਸੀਂ ਰੌਲਾ ਰੱਪਾ ਪਾਓਗੇ, ਸਪੀਕਰ ਲਾਓਗੇ ਕੋਠੇ 'ਤੇ, ਮੰਜੇ ਬਿਸਤਰੇ ਇਕੱਠੇ ਕਰੋਗੇ, ਤੁਸੀਂ ਮਠਿਆਈਆਂ ਤਿਆਰ ਕਰੋਗੇ, ਗਾਉਣ ਵਜਾਉਣ ਕਰੋਗੇ, ਜਾਂ ਕਿ ਤੁਸੀਂ ਪਹਿਲਾਂ ਹੀ ਜਿੱਦਣ ਅੱਜ ਤੋਂ 1.5 ਸਾਲ ਪਹਿਲਾਂ ਮਿੱਥ ਲਿਆ ਹੋਇਆ ਅਤੇ ਉੱਦਣ ਤੁਸੀਂ ਗਾਉਣਾ ਵਜਾਉਣਾ ਸ਼ੁਰੂ ਕਰ ਦੋਗੇ?
ਜਦੋਂ ਕਹਿੰਦੇ ਰਜੀਵ ਜੀ ਘਰ 'ਤੇ ਗੱਲ ਆ ਜਾਵੇ, ਘਰ ਦਾ ਮਤਲਬ ਤੁਹਾਡੀ ਸਮਾਜ 'ਤੇ ਗੱਲ ਆ ਗਈ, ਤੁਸੀਂ ਕਹਿੰਦੇ ਸਾਡੇ ਸਮਾਜ 'ਤੇ ਗੱਲ ਆ, ਸਾਡੇ ਸਮਾਜ ਨੂੰ ਬੰਦਾ ਕਰ ਲੈਂਦਾ, ਬਹੁਤ ਕੁਛ ਕਰ ਲੈਂਦਾ। ਤੁਹਾਨੂੰ ਪਤਾ ਕਿ ਜਿਹੜਾ ਵਿਆਹ ਹੈ ਗਲਤ ਰਸਤੇ ਜਾ ਰਿਹਾ, ਵਿਆਹ ਨੂੰ ਰੋਕਿਆ ਵੀ ਜਾਂਦਾ ਆ, ਹੈ ਨਾ? ਤੁਸੀਂ ਉਦੋਂ ਕਿਉਂ ਨਹੀਂ ਰੋਕਿਆ?
ਸਰ, ਮੰਚ ਤਾਂ ਅੱਜ ਹੀ ਮਿਲਿਆ ਨਾ, ਅੱਜ ਇਲੈਕਸ਼ਨ ਆ, ਅੱਜ ਜਿਹੜੀ ਆ ਜਮਹੂਰੀਅਤ ਜਿਹੜੀ ਆ ਉਹਨੂੰ ਲੋੜ ਆ। ਹੁਣ ਵੋਟਰ
ਮਤਲਬ ਪਹਿਲਾਂ ਡਰ ਸੀ ਪਾਰਟੀ ਦਾ ਕਿ ਮਤਲਬ ਪਾਰਟੀ ਸਾਡੇ ਤੇ ਕੁਛ ਐਕਸ਼ਨ ਨਾ ਲੈ ਲਵੇ?
ਉਹ ਡਰ ਡੁਰ ਕੋਈ ਨਹੀਂ, ਇੱਥੇ ਰਜੀਵ ਉਹੀ ਵਾਲਾ ਮੇਰਾ ਪਿੰਡ ਆ ਜੀ, ਇਕੱਲਾ ਹੀ ਹੁੰਦਾ ਆ, ਕੋਈ ਡਰ ਡੁਰ ਨਹੀਂ ਹੈ ਐਡਾ। ਨਾਲੇ ਇਸ ਆਮ ਆਦਮੀ ਪਾਰਟੀ ਦਾ ਐਡਾ ਕੋਈ ਹੈ ਨਹੀਂ ਕਿ ਠੀਕ ਹੈ ਨਾ, ਡਰਨ ਧਮਕਾਉਣ ਦੀ ਮੈਨੂੰ ਕੋਈ ਇਹਨਾਂ ਤੋਂ ਡਰਨ ਦੀ ਕੋਈ ਲੋੜ ਨਹੀਂ ਹੈਗੀ, ਨਾ ਮੈਂ ਇਹਨਾਂ ਦੀਆਂ ਧਮਕੀਆਂ ਧਮਕੀਆਂ ਤੋਂ ਡਰਦਾ। ਤਾਂ ਪਹਿਲੀ ਗੱਲ ਸ਼ਾਇਦ ਇਹ ਐਡੇ ਹੈ ਵੀ ਨਹੀਂ ਕਿ ਜਿਹੜੇ ਮੈਨੂੰ ਧਮਕੀਆਂ ਦੇਣ, ਕਿਉਂਕਿ ਮੈਂ ਕੋਈ ਐਡੀ ਕੋਈ ਗਲਤੀ ਕੀਤੀ ਨਹੀਂ, ਮੇਰਾ ਚਰਿੱਤਰ ਜਿਹੜਾ ਬਿਲਕੁਲ ਸਾਫ਼ ਆ। ਅਕਾਲੀ ਦਲ ਨੇ ਵੀ ਆਪਣੀ ਸਾਰੀ ਜਾਂਚ ਪੜਤਾਲ ਕਰਕੇ ਰਜੀਵ ਨੂੰ ਸ਼ਾਮਿਲ ਕੀਤਾ ਹੋਣਾ। ਕੋਈ ਇਹ ਨਹੀਂ ਆ ਕਿ ਹਾਂ ਵੀ ਸਵੇਰੇ ਗੱਲ ਹੋਈ ਆ ਅਤੇ ਇਹ ਭੀੜ ਦੇ ਵਿੱਚ ਚਲ ਗਿਆ ਅਤੇ ਰਜੀਵ ਮਸੀਹ ਹੋਣੀ ਸ਼ਾਮਲ ਹੋ ਗਏ। ਬਕਾਇਦਾ ਪੂਰਾ ਸਾਰੀ ਇੱਕ ਮਹੀਨਾ ਗੱਲਬਾਤ ਚੱਲਦੀ ਰਹੀ ਆ, ਸਾਰੀਆਂ ਗੱਲਾਂ ਬਾਤਾਂ ਹੋਈਆਂ, ਅਗਲਿਆਂ ਨੇ ਵੀ ਮੈਨੂੰ ਜਾਂਚ ਪਰਖ ਕੇ ਫੇਰ ਹੀ ਪਾਰਟੀ 'ਚ ਸ਼ਾਮਿਲ ਕੀਤਾ। ਉਹਨਾਂ ਨੇ ਇਹ ਨਹੀਂ ਆ ਕਿ ਮੈਂ ਭੀੜ ਦੇ ਵਿੱਚ ਚਲ ਗਿਆ ਜੀ, ਉੱਥੇ ਜਾ ਕੇ ਜੀ ਪ੍ਰਧਾਨ ਜੀ ਆਏ ਸੀਗੇ, ਸਰੋਪਾ ਪਾਤਾ ਜੀ, ਪਾਰਟੀ 'ਚ ਸ਼ਾਮਲ ਹੋ ਗਈ, ਹਲਾ ਲਾ ਹੋ ਗਈ, ਇੱਦਾਂ ਦਾ ਕੋਈ ਨਹੀਂ ਆ। ਪੂਰੇ ਪ੍ਰੋਪਰ ਤਰੀਕੇ ਨਾਲ ਸਾਰੀ ਰੋਡ ਮੈਪ ਤਿਆਰ ਹੋਇਆ, ਵਿਚਾਰ ਮੈਂ ਆਪਣੇ ਰੱਖੇ ਕਿ ਮੇਰੀ ਆਪਣੀ ਕੀ ਮੰਗ ਆ, ਮੇਰੇ ਆਪਣੇ ਲੋਕਾਂ ਦੀ ਕੀ ਮੰਗ ਆ, ਉਹ ਸਾਰੀਆਂ ਗੱਲਾਂ ਹੋਈਆਂ। ਉਹਨਾਂ ਗੱਲਾਂ ਦੇ ਤਹਿਤ ਮੈਨੂੰ ਪਾਰਟੀ ਦੀ ਪਾਲਿਸੀ ਠੀਕ ਲੱਗੀ, ਮੈਂ ਪਾਰਟੀ ਜੁਆਇਨ ਕੀਤੀ ਜੀ।
ਰਜੀਵ ਜੀ, ਜਿਹੜੇ ਤੁਸੀਂ ਗਏ ਉੱਥੇ ਕੋਈ ਅਹੁਦੇ ਨਾਲ ਗਏ, ਅਹੁਦਾ ਦਿੱਤਾ ਗਿਆ ਕਿ ਮਤਲਬ ਮੈਂਬਰਸ਼ਿਪ 'ਤੇ ਹੀ ਆ?
ਸਰ, ਅਹੁਦਿਆਂ ਦੀ ਲੋੜ ਹੁੰਦੀ ਜੀ।
ਨਹੀਂ, ਰਜੀਵ ਇੱਥੋਂ ਵੀ ਅਹੁਦੇ ਨਾਲ ਸੀ ਨਾ ਆਮ ਆਦਮੀ ਪਾਰਟੀ ਤੋਂ।
ਜਿੱਦਣ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਉੱਦਣ ਵੀ ਮੈਂ ਨਿਮਾਣਾ ਜਿਹਾ ਸੀਗਾ। ਉੱਦਣ ਵੀ ਮੈਂ ਸਿਰਫ ਇੱਕ ਆਮ ਵਰਕਰ ਬਣ ਕੇ ਹੀ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀਗੀ। ਉਹ ਪਾਰਟੀ ਨੇ ਮੇਰੀ ਮਿਹਨਤ ਦੇਖੀ ਤਾਂ ਉਹਨਾਂ ਨੇ ਮੈਨੂੰ ਮੇਰਾ ਬਣਦਾ ਮਾਣ ਸਤਿਕਾਰ ਦਿੱਤਾ, ਠੀਕ ਹੈ ਨਾ। ਹੁਣ ਕੀ ਹਾਲਾਤ ਹੋ ਗਏ ਸੀ, ਹੁਣ ਘੁਟਨ ਹੋ ਗਈ ਸੀ ਪਾਰਟੀ ਦੇ ਵਿੱਚ। ਮੈਂ ਅੱਜ ਵੀ ਮੇਰੀ ਇੱਕ ਸਾਡੀ ਗੱਲ ਹੋਈ ਆ, ਮੇਰੇ ਅੱਜ ਚਲੋ ਆਮ ਆਦਮੀ ਪਾਰਟੀ ਦੇ ਵਿੱਚ ਮੇਰੇ ਸੀਨੀਅਰ ਆ, ਠੀਕ ਹੈ, ਅੱਛੇ ਮੇਰੇ ਲਈ ਸਨਮਾਨ, ਮੇਰੇ ਲਈ ਸਤਿਕਾਰਯੋਗ ਆ। ਅੱਜ ਵੀ ਉਹਨਾਂ ਨਾਲ ਗੱਲ ਹੁੰਦੀ ਰਹੀ ਤਾਂ ਉਹਨਾਂ ਨੇ ਵੀ ਅੱਜ, ਮੈਂ ਕਿਹਾ ਜੀ ਮੇਰੀ ਹੁਣ ਪਾਰਟੀ ਦੇ ਵਿੱਚ ਮੈਨੂੰ ਲੱਗਦਾ ਕਿ ਬੇਕਦਰੀ ਬਹੁਤ ਹੋ ਰਹੀ ਆ ਪਾਰਟੀ ਦੇ ਵਿੱਚ, ਪਾਰਟੀ ਆਪਣੀ ਵਿਚਾਰਧਾਰਾ ਤੋਂ ਭਟਕ ਚੁੱਕੀ ਆ ਅਤੇ ਘੁਟਨ ਆ। ਹੁਣ ਮੈਂ ਕਿਹਾ ਜੀ ਇਹਦੇ ਵਿੱਚ ਉਹ ਚੀਜ਼ ਨਹੀਂ ਆ ਵੀ ਮੈਂ ਸਵਾਸ ਨਹੀਂ ਲੈ ਪਾ ਰਿਹਾ, ਮੈਂ ਆਪਣੇ ਲੋਕਾਂ ਦੀ ਗੱਲ ਰੱਖ ਰਿਹਾ। ਤੁਸੀਂ ਗੱਲ ਕਰਦੇ ਰੱਖੀ ਨਹੀਂ। ਜਿੱਦਣ ਇਹ ਸਾਰੀਆਂ ਚੀਜ਼ਾਂ ਹੋਈਆਂ ਆ, ਮੈਂ ਸਨੀ ਸਿੰਘ ਆਹਲੂਵਾਲੀਆ, ਮਹਿੰਦਰ ਸਿੰਘ ਸਿੱਧੂ ਨੂੰ, ਮੰਗਲ ਸਿੰਘ ਬਾਸੀ ਜੀ ਨੂੰ, ਰਾਜਵਿੰਦਰ ਕੌਰ ਨੂੰ, ਵਿਸ਼ਵਿੰਦਰ ਸਿੰਘ ਚੌਧਰੀ ਨੂੰ, ਮੈਂ ਕਿਹਨੂੰ ਕਿਹਨੂੰ ਨਹੀਂ ਫੋਨ ਕਰਕੇ ਕਿਹਾ ਕਿ ਤੁਸੀਂ ਗਲਤ ਕੀਤਾ ਜੀ। ਈਵਨ ਕਿ ਸਾਡੇ ਸਮਾਜਿਕ ਤੇ ਨਿਆਂ ਜਿਹੜੇ ਮੰਤਰੀ ਆ, ਮੈਂ ਉਹਨਾਂ ਨੂੰ ਵੀ ਫੋਨ ਕੀਤਾ, ਭੈਣ ਜੀ ਹੁਣੀ ਬੀਜੀ ਆ ਜੀ, ਮੰਤਰੀ ਸਾਹਿਬ ਬਲਬੀਰ ਕੌਰ ਜੀ ਬੀਜੀ ਸੀਗੇ ਜੀ, ਭੈਣ ਜੀ ਤੋਂ ਮਤਲਬ ਯਾਨੀ ਕਿ ਮੰਤਰੀ ਬਲਬੀਰ ਕੌਰ ਜੀ ਬੀਜੀ ਸੀਗੇ। ਸੋ ਗੱਲ ਹੀ ਨਹੀਂ ਤੁਸੀਂ ਸੁਣ ਸਕਦੇ ਸਾਡੀਆਂ, ਤੁਸੀਂ ਸਾਡੀ ਤੁਹਾਡੇ ਕੋਲ ਟਾਈਮ ਹੀ ਹੈ ਨਹੀਂ। ਅੱਗੇ ਤੁਹਾਨੂੰ ਮੈਂ ਸਾਰਾ ਦੱਸਿਆ ਕਿ ਆਹ ਪਾਲਿਸੀਜ਼ ਆ, ਈਵਨ ਕਿ Home Affairs and Justice Department ਦੀ ਆ ਪੈਰਾਮੀਟਰਸ ਆ, ਪਰ ਫੇਲ ਹੈ ਜੀ। ਚਲੋ ਹੁਣ ਰਿਟ ਪੈ ਗਈ ਹੋਈ ਆ, ਚੱਲੀ ਜਾਣ ਦੇ, ਕਾਹਲੀ ਦੇ ਵਿੱਚ ਉਹਨੂੰ ਤਾਜਪੋਸ਼ੀ ਕਰਾ ਦਿੱਤੀ ਹੈ ਜੀ।
ਮਤਲਬ ਰਜੀਵ ਦਾ ਕਹਿਣਾ ਹੈ ਕਿ ਮਤਲਬ ਮੈਂ ਪਾਰਟੀ ਦੇ ਵਿੱਚ ਹੁੰਦਾ, ਮੈਂਬਰ ਹੋਣ ਦੇ ਬਾਵਜੂਦ ਵੀ, ਪਾਰਟੀ ਦਾ ਵਰਕਰ ਹੁੰਦੇ ਮੇਰੀ ਗੱਲ ਨਹੀਂ ਸੁਣੀ ਜਾਂਦੀ ਸੀ।
ਨਹੀਂ ਸੁਣੀ ਗਈ ਸੀ, ਨਹੀਂ ਸੁਣੀ ਗਈ ਸੀ।
ਕਰਕੇ ਰਜੀਵ ਨੂੰ ਪਾਰਟੀ ਉਹ ਛੱਡਣੀ ਪਈ।
ਮੈਂ ਤੁਹਾਨੂੰ ਕਹਿ ਰਿਹਾ ਜੀ, ਘੁਟਨ ਮਹਿਸੂਸ ਹੋ ਰਹੀ ਸੀ ਪੂਰੀ ਜੀ। ਜੇ ਮੈਂ ਆਪਣੇ ਲੋਕਾਂ ਖਾਤਰ ਹੈ ਜੀ, ਮੈਂ ਰਜੀਵ ਮਸੀਹ ਕੌਣ ਹੈ ਜੀ? ਰਜੀਵ ਮਸੀਹ ਇੱਕ ਆਪਣੀ ਕੌਮ ਦਾ ਛੋਟਾ ਜਿਹਾ ਪਿਆਦਾ ਆ, ਪਿਆਦਾ ਕਹਿ ਲਓ, ਜਾਂ ਮੈਂ ਕੋਈ ਆਪਣੇ ਆਪ ਨੂੰ ਕੋਈ ਬਹੁਤ ਵੱਡਾ ਲੀਡਰ ਨਹੀਂ ਮੰਨਦਾ, ਪਰ ਹਾਂ ਕਿ ਸਰਕਾਰ ਦੇ ਵਿੱਚ ਜਦੋਂ ਹੁੰਦੇ ਆ ਤਾਂ ਉਦੋਂ ਲੋਕੀ ਕੀ ਆ ਤੁਹਾਡੇ ਤੋਂ ਆਸਵੰਦ ਹੋ ਜਾਂਦੇ ਆ ਕਿ ਇਹ ਬੰਦਾ ਸਾਡੀ ਜਿਹੜੀ ਆ ਪਾਰਟੀ ਦੇ ਵਿੱਚ ਗੱਲ ਰੱਖੂਗਾ, ਸਰਕਾਰ 'ਚ ਸਾਡੀ ਗੱਲ ਰੱਖ ਸਕਦਾ, ਕਿਉਂਕਿ ਇਹ ਪਾਰਟੀ ਦਾ ਨੁਮਾਇੰਦਾ ਆ ਮੌਜੂਦਾ ਸਰਕਾਰ ਦਾ। ਸੋ ਉਹਨਾਂ ਨੇ ਗੱਲ ਨੂੰ ਅਣਗੌਲਿਆ ਕੀਤਾ। ਸੋ ਕਈ ਚੀਜ਼ਾਂ ਹੋਈਆਂ ਜੀ। ਹੈਗੇ ਪਾਰਟੀ ਦੇ ਅੱਜ ਵੀ ਕਈ ਮਸੀਹ ਲੀਡਰ ਹੈਗੇ ਆ ਜਿਨ੍ਹਾਂ ਨੂੰ ਕੁਛ ਅਹੁਦੇ ਮਿਲ ਵੀ ਗਏ ਹੋਏ ਆ, ਕਿਸੇ ਨੂੰ ਕਿਸੇ ਵਿੰਗ ਦੇ ਵਿੱਚ ਜਾਂ ਕਮਿਸ਼ਨ ਦੇ ਵਿੱਚ ਐਡਜਸਟ ਕਰ ਦਿੱਤਾ ਗਿਆ, ਪਰ ਦੇਖ ਲਓ ਉਹ ਬਗੈਰਤ ਲੋਕ ਆ ਜੀ। ਮੈਂ ਤੁਹਾਨੂੰ ਸਿੱਧੀ ਜਿਹੜੀ ਗੱਲ ਕਹੂੰ,
ਤੁਹਾਡਾ ਵੀ ਨਾਮ ਤਾਂ ਹੈਗਾ ਸੀ ਲਿਸਟ ਵਿੱਚ।
ਮੇਰਾ ਲਿਸਟ ਵਿੱਚ ਜੇ ਹੁੰਦਾ ਤਾਂ ਮੈਂ ਆਪਣੀ ਆਵਾਜ਼ ਰੱਖਦਾ ਹੁੰਦਾ, ਤਾਂ ਮੈਨੂੰ ਅੱਜ ਇਹ ਰੋਸਾ ਕਰਨ ਦੀ ਲੋੜ ਕਿਉਂ ਹੁੰਦੀ?
ਤੁਹਾਡੇ ਵੱਲੋਂ ਕਿਹਾ ਗਿਆ ਸੀ ਨਾ ਕਿ ਮੇਰਾ ਵੀ ਜਿਹੜਾ ਲਿਸਟ ਵਿੱਚ ਨਾਂ ਪਿਆ ਸੀ, ਜਦੋਂ ਮੈਜੋਰਿਟੀ ਕਮਿਸ਼ਨ ਦੀ ਲਿਸਟ ਹੁੰਦੀ ਹੁੰਦੀ ਮੈਂਬਰ ਦੀ।
ਨਹੀਂ ਨਹੀਂ ਜੀ, ਮੈਂ ਕਦੇ ਨਹੀਂ ਸੀ ਇਹ ਗੱਲ ਕਹੀ ਸੀ। ਮੈਂ ਕਿਹਾ ਤੁਹਾਨੂੰ ਇਹ ਗੱਲ ਕਹੀ ਸੀ, ਮੈਂ ਕਿਹਾ ਜੀ ਤੁਸੀਂ ਜਦੋਂ ਲਾਸਟ ਟਾਈਮ ਗੱਲ ਹੋਈ ਸੀ, ਮੈਂ ਕਿਹਾ ਪਾਰਟੀ ਨੂੰ ਬਿਹਤਰ ਪਤਾ ਆ, ਜੋ ਮਾਣ ਸਤਿਕਾਰ ਦਊਗੀ ਸਿਰ ਮੱਥੇ ਆ ਜੀ। ਮੈਂ ਕਦੇ ਵੀ ਕਿਸੇ ਵੀ ਅਹੁਦੇ ਬਾਰੇ
ਫਿਰ ਕੀ ਦਿੱਤਾ ਗਿਆ ਸੀ ਮਾਨ ਸਤਿਕਾਰ ਜਿਹੜਾ ਨਾਰਾਜ਼ ਚੱਲਦੇ ਪਏ ਸੀ ਪਾਰਟੀ
ਮਾਣ ਸਤਿਕਾਰ ਨਹੀਂ ਜੀ ਕੋਈ ਵੀ ਦਿੱਤਾ ਗਿਆ। ਮਾਣ ਸਤਿਕਾਰ ਤੋਂ ਮਤਲਬ
ਇਸੇ ਗੱਲ ਤੋਂ ਨਾਰਾਜ਼ਗੀ ਚੱਲਦੀ ਪਈ ਸੀ।
ਸਾਡੇ ਲੋਕਾਂ ਦੀ ਗੱਲ ਸੁਣੀ ਹੀ ਨਹੀਂ ਗਈ। ਮੈਂ ਆਪਣੀ ਕੌਮ ਦੀ ਗੱਲ ਰੱਖਣ ਦੇ ਵਿੱਚ ਫੇਲ ਸਾਬਤ ਹੋਇਆ ਜੀ।
ਫੇਲ ਇਸ ਲਈ ਮੈਂ ਆਪਣੇ ਆਪ ਨੂੰ ਸਮਝਦਾ, ਫੇਲ ਕਿਉਂ ਸਮਝਦਾ ਕਿ ਮੈਂ ਗੱਲ ਰੱਖੀ, ਉਹਨਾਂ ਨੇ ਗੱਲ ਨੂੰ ਅਣਗੌਲਿਆ ਕੀਤਾ। ਬਾਕੀ ਜਿਹੜੇ ਉਹਦੇ ਵਿੱਚ ਰੀਜ਼ਨ ਕੀ ਹੈ ਕਿ ਜਿਹੜੇ ਮੇਰੇ ਪਾਰਟੀ ਦੇ ਵਿੱਚ ਹੋਰ ਵੀ ਸਾਡੇ ਸਮਾਜ ਦੇ ਲੋਕ ਸੀਗੇ, ਮਸੀਹ ਭਾਈਚਾਰੇ ਲੋਕ ਸੀ, ਉਹ ਬੇਗੈਰਤ ਲੋਕ ਸੀਗੇ, ਉਹਨਾਂ ਦੇ ਕਰਕੇ ਹੀ ਸਾਰਾ ਕੁਛ ਹੋਇਆ। ਮੈਂ ਉਦੋਂ ਇਹਨਾਂ ਨੂੰ ਇੱਕ ਮੰਚ 'ਤੇ ਇਕੱਠਾ ਕਰਦਾ ਨਾ, ਪਰ ਨਹੀਂ, ਉਹ ਆਪਣੀਆਂ ਚੌਧਰਪੁਣਿਆਂ ਕਰਕੇ, ਆਪਣੀਆਂ ਅਹੁਦੇਦਾਰੀਆਂ ਕਰਕੇ, ਠੀਕ ਹੈ ਨਾ, ਉਹ ਤਲਵੇ ਚੱਟਦੇ ਰਹੇ ਆ। ਮੈਂ ਅੱਜ ਵੀ ਕਹਿੰਦਾ ਜੀ, ਉਹ ਜਿਹੜੇ ਲੀਡਰ ਹੈਗੇ ਆ ਨਾ, ਚਾਹੇ ਹੁਣ ਉਹ ਚਾਹੇ ਪੰਜਾਬ ਪ੍ਰਧਾਨ ਲੱਗੇ ਹੋਣ, ਚਾਹੇ ਜ਼ਿਲ੍ਹਾ ਪ੍ਰਧਾਨ ਲੱਗੇ ਹੋਣ, ਚਾਹੇ ਜ਼ਿਲ੍ਹਾ ਸੈਕਟਰੀ ਲੱਗੇ ਹੋਣ ਆਮ ਆਦਮੀ ਪਾਰਟੀ ਦੇ ਵਿੱਚ, ਮਿਨੋਰਟੀ ਵਿੰਗ ਦੇ ਵਿੱਚ, ਉਹ ਤਲਵੇ ਚੱਟ ਚੌਧਰੀ ਆ।
ਜੇ ਇੱਦਾਂ ਤਾਂ ਨਹੀਂ ਹੋਊਗਾ ਰਜੀਵ ਨੂੰ ਫੇਰ ਪਾਰਟੀ ਬਣਾਉਣਗੇ, ਰਜੀਵ ਮੰਨ ਕੇ ਫੇਰ ਪਾਰਟੀ ਵਾਪਸ ਆ ਜਾਊ?
ਸ਼ਾਇਦ ਜਿਹੜੀ ਤੁਸੀਂ ਇਹ ਗੱਲ ਕਹੀ, ਤੁਹਾਨੂੰ ਜਿੱਦਾਂ ਤੁਸੀਂ ਮੈਨੂੰ ਜਾਣਦੇ, ਤੁਹਾਨੂੰ ਇਹ ਗੱਲ ਕਹਿਣੀ ਨਹੀਂ ਸੀ ਚਾਹੀਦੀ। ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਰਾਜਨ ਜੀ, ਤੁਸੀਂ ਜਾਣਦੇ ਆ।
ਅਸੀਂ ਤਾਂ ਜਾਣਦੇ, ਪਰ ਲੋਕਾਂ ਦਾ ਸਵਾਲ ਆ ਨਾ, ਲੋਕੀ ਵੀ ਕੱਲ੍ਹ ਨੂੰ ਪੁੱਛ ਦਿੰਦੇ ਕਿ ਰਜੀਵ ਜੀ, ਜੇ ਕੱਲ੍ਹ ਨੂੰ ਤੁਹਾਨੂੰ ਪਾਰਟੀ ਬੁਲਾਉਂਦੀ ਆ ਤੇ ਤੁਸੀਂ ਜਾਓਗੇ ਕਿ ਨਹੀਂ ਜਾਓਗੇ?
ਬਿਲਕੁਲ ਨਹੀਂ ਜੀ। ਮੈਂ ਸਰਦਾਰ ਹਰਜਾਪ ਸਿੰਘ ਸੰਘਾ, ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਕੁਲਵੰਤ ਸਿੰਘ ਮੰਨਣ ਜੀ, ਇਹਨਾਂ ਦੇ ਨਾਲ ਖੜ੍ਹਾ ਆ, ਪਾਰਟੀ ਨਾਲ ਖੜ੍ਹਾ ਆ, ਕਿਉਂਕਿ ਗੱਲ ਜਿਹੜੀ ਆ ਪੰਥ ਦੀ, ਪੰਜਾਬ ਦੀ ਅਤੇ ਪਾਰਟੀ ਦੀ ਆ, ਅਤੇ ਉਹਦੀ ਪ੍ਰੈਸਟੀਜ 'ਤੇ ਕੋਈ ਸਮਝੌਤਾ ਨਹੀਂ, ਅਤੇ ਸਾਡਾ ਵੀ ਕਿਸੇ ਗੱਲ 'ਤੇ ਕੋਈ ਸਮਝੌਤਾ ਨਹੀਂ, ਸਾਡਾ ਵੀ ਸਾਡੀ ਕੌਮ ਦੀ ਪ੍ਰੈਸਟੀਜ 'ਤੇ ਕੋਈ ਸਮਝੌਤਾ ਨਹੀਂ ਜੀ।
ਬਿਲਕੁਲ, ਤੁਸੀਂ ਦੇਖਿਆ ਕਿ ਸਾਡੇ ਨਾਲ ਰਜੀਵ ਮਸੀਹ ਜੀ ਮੌਜੂਦ ਸੀ। ਉਹਨਾਂ ਨੇ ਜਿਹੜਾ ਕਾਰਨ ਸੀ ਪਾਰਟੀ ਛੱਡਣ ਤੋਂ ਦੇਖਿਆ, ਉਹਨਾਂ ਦੇ ਕਾਫੀ ਜ਼ਿਆਦਾ ਨਾਰਾਜ਼ਗੀ ਚੱਲਦੀ ਪਈ ਸੀ ਪਾਰਟੀ ਤੋਂ। ਉਹਨਾਂ ਦਾ ਕਹਿਣਾ ਕਿ ਮੈਂ ਪਾਰਟੀ ਦਾ ਮੈਂਬਰ ਹੋਣ ਦੇ ਬਾਵਜੂਦ ਵੀ ਜਿਹੜੀਆਂ ਮੇਰੀਆਂ ਸੁਣਵਾਈਆਂ ਨਹੀਂ ਕੀਤੀਆਂ ਜਾਂਦੀਆਂ ਸੀ, ਇਸ ਕਰਕੇ ਉਹਨਾਂ ਨੇ ਜਿਹੜੀ ਆਮ ਆਦਮੀ ਪਾਰਟੀ ਛੱਡ ਕੇ ਜਿਹੜੀ ਅਕਾਲੀ ਦਲ ਜੁਆਇਨ ਕਰ ਲਈ ਹੈ।